ਇਲਾ ਬਹੁਤ ਪਹਿਲਾ ਹੈ ਬਾਲਾਜੀ ਕ੍ਰਾਂਤੀ ਸੈਨਾ ਸੀ ਉਸ ਤੋਂ ਬਾਅਦ ਅੱਜ ਇਹਨੂੰ ਅਸੀਂ ਨਵਾਂ ਰੂਮ ਦਿੰਦੇ ਹੋਏ ਬਾਲਾਜੀ ਕ੍ਰਾਂਤੀ ਮੰਚ ਨਾਮ ਰੱਖਿਆ ਮੰਚ ਸੈਨਾ ਦਾ ਮਤਲਬ ਇਹ ਸੀ ਕਿ ਸਾਡੀ ਸੈਨਾ ਵਾ ਮੰਚ ਦਾ ਮਤਲਬ ਇਹ ਹੈ ਕਿ ਹਰ ਕਿਸੇ ਦਾ ਮੰਚਾ ਹਰ ਕੋਈ ਇਸ ਮੰਚ ਦੇ ਉੱਤੇ ਆਵੇ ਪਰ ਹਰ ਇਸ ਮੰਚ ਦੇ ਉੱਤੇ ਆ ਕੇ ਆਪਣਾ ਜੋ ਵੀ ਸਾਥ ਦੇ ਸਕਦਾ ਅੱਗੇ ਵਧਣ ਲਈ ਸਨਾਤਨ ਨੂੰ ਬਰਧਣ ਲਈ ਉਹ ਦੇਵੇ ਸਾਡੇ ਅਸਲ ਸਨਾਤਨ ਲਈ ਬੜੀ ਲੋਰ ਸੀਗੀ ਆਵਾਜ਼ ਚੱਕਣ ਦੀ ਮੈਂ ਦੇਖਿਆ ਬੜੀ ਦੇਰ ਤੋਂ ਸਭ ਆਵਾਜ਼ ਬੰਦ ਹੋ ਗਈ ਆ ਕੋਈ ਬੋਲ ਨਹੀਂ ਰਿਹਾ ਚੁੱਪ ਕਰ ਰਹੇ ਆ ਕੁਝ ਜਿਹੜੀਆਂ ਪਾਰਟੀਆਂ ਵਾਂ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਦੂਸਰੀਆਂ ਪਾਰਟੀਆਂ ਜਿਹੜੀਆਂ ਉਹਨਾਂ ਦੇ ਆਪੋਜ਼ਿਟ ਆ ਕੋਈ ਵੀ ਨਹੀਂ ਬੋਲਦੀ ਪਈ ਕੋਈ ਆਵਾਜ਼ ਨਹੀਂ ਉਠਾਂਦੀ ਪਈ ਜਿਸ ਕਰਕੇ ਸ਼ਹਿਰ ਵਿੱਚ ਬਹੁਤ ਟੱਕਾ ਵਧ ਗਿਆ ਅਫਸਰਸ਼ਾਹੀ ਵੱਧ ਗਈ ਸਰਕਾਰੀ ਜਗ੍ਹਾ ਉੱਤੇ ਕੋਈ ਕੰਮ ਨਹੀਂ ਹੋ ਰਿਹਾ ਆਮ ਆਦਮੀ ਪਾਰਟੀ ਨੂੰ ਕੋਈ ਸੁਣ ਨਹੀਂ ਰਿਹਾ ਆਮ ਆਦਮੀ ਬੰਦੇ ਦੀ ਕੋਈ ਸੁਣ ਨਹੀਂ ਰਿਹਾ ਆਮ ਆਦਮੀ ਪਾਰਟੀ ਵੀ ਕਿਸੇ ਸੁਣ ਨਹੀਂ ਰਹੀ ਜੇ ਜਿਹਨਾਂ ਕੋਈ ਕੰਮ ਪੈਂਦਾ ਵੱਤ ਤੋਂ ਵੱਤ ਆਮ ਆਦਮੀ ਪਾਰਟੀ ਦਾ ਕੋਈ ਮੈਂਦਾ ਲੱਭਦਾ ਜੇ ਕੋਈ ਉਹ ਫੋਨ ਕਰਕੇ ਕੰਮ ਕਰਾ ਦੇਵੇ ਕਰਾ ਦੇਵੇ ਨਹੀਂ ਤਾਂ ਕਿਸੇ ਦਾ ਕੰਮ ਨਹੀਂ ਹੋ ਰਿਹਾ ਦੁਨੀਆ ਬਹੁਤ ਪਰੇਸ਼ਾਨ ਆ ਥਾਣਿਆਂ ਵਿੱਚ ਝੂਠੇ ਪਰਚੇ ਬੜੀ ਜਲਦੀ ਹੋ ਰਹੇ ਆ ਸੱਚੇ ਪਰਚੇ ਲਈ ਬਹੁਤ ਦੇਰ ਤੱਕ ਮਗਰਸਫਰ ਕਰਨਾ ਪੈਂਦਾ ਫੇਰ ਕੋਟਾ ਹਸਾਰਾ ਲੈਣਾ ਪੈਂਦਾ ਕੋ ਕੰਪਲੀਟ ਕਰ ਰਿਹਾ ਕੰਪਲੀਟ ਕੇਸ ਕਰ ਰਿਹਾ ਕੋਟਾ ਜਾ ਕੇ ਉਨੇ ਥਾਣੇ ਵਿੱਚ ਸੁਣਾਈ ਨਹੀਂ ਹੋ ਰਹੀ ਪੁੱਛਕਿਛ ਕਰਨ ਵਾਲਾ ਹੈ ਨਹੀਂ ਐ ਇਸਾ ਕਿ ਅਸੀਂ ਇਹ ਮੰਚ ਨੂੰ ਬਣਾਇਆ ਦੁਆਰਾ ਆਵਾਜ਼ ਆਪਣੀ ਚੱਕਣ ਲਈ ਜੋ ਵੀ ਗਲਤ ਕੰਮ ਹੋ ਰਹੇ ਆ ਜੋ ਵੀ ਕੰਮ ਕਿਸੇ ਵੀ ਸਰਕਾਰ ਦੇ ਖਿਲਾਫ ਜੋ ਵੀ ਚੱਲ ਰਿਹਾ ਵਾ ਉਹ ਦੱਸਣ ਲਈ ਸਾਰਿਆਂ ਸਾਹਮਣੇ ਲਿਆਂ ਲਈ ਅਸੀਂ ਇਹ ਮੰਚ ਤਿਆਰ ਕੀਤਾ ਉਹਦੇ ਵਿੱਚ ਅਸੀਂ ਇਸ ਜ਼ਿੰਮੇਵਾਰੀ ਆ ਸ਼ਹਿਰਪੁਰ ਦੀ ਜ਼ਿੰਮੇਵਾਰੀ ਜਿਹੜੀ ਆ ਈਸ਼ਾਨ ਮੈਰਾਜ ਨੂੰ ਸੌਂਪੀ ਆ ਸ਼ਾਨ ਮੈਰਾਜ ਜੀ ਪਿਛਲੇ ਕਾਫੀ ਸਮੇਂ ਤੋਂ ਬਜਰੰਗਦਲ ਦਾ ਕੰਮ ਵੀ ਕਰ ਕਰਦੇ ਆ ਰਹੇ ਆ ਇਹਨਾਂ ਨੇ ਬਜਰੰਗਦਲ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਔਰ ਬੜੇ ਲੰਬੇ ਸਮੇਂ ਲਈ ਕੀਤਾ ਔਰ ਇਹਨਾਂ ਦਾ ਬਹੁਤ ਅੱਛਾ ਰਿਸਪੌਂਸ ਰਿਹਾ ਉਸ ਤੋਂ ਬਾਅਦ ਫਿਰ ਇਹ ਆਪਣੇ ਕੰਮ ਕਾਰਜ ਚ ਪੈ ਗਏ ਚਲੋ ਅਸੀਂ ਸਾਰੇ ਪੈ ਗਏ ਅਸੀਂ ਧਿਆਨ ਬੰਦ ਕਰ ਦਿੱਤਾ ਲੇਕਿਨ ਇਹਨਾਂ ਦੀ ਪਿਛਲੀ ਬਹੁਤ ਜ਼ਿਆਦਾ ਐਕਸਪੀਰੀਅੰਸ ਆਗਾ ਇਸ ਕੰਮ ਨੂੰ ਲੈ ਕੇ ਇਸ ਕਰਕੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਆ ਤਾਂ ਕਿ ਇਹ ਕੰਮ ਅੱਗੇ ਜਾ ਕੇ ਕਾਕੇ ਸਨਾਤਨ ਧਰਮ ਦਾ ਪ੍ਰਚਾਰ ਹੋ ਸਕੇ ਸਨਾਤਨ ਦੀ ਰੱਖਿਆ ਹੋ ਸਕੇ ਜਿਹੜੇ ਯੂਥ ਆ ਯੂਥ ਨੂੰ ਤਾਂ ਕਿਸੇ ਪਾਸੇ ਜਗ੍ਹਾ ਨਹੀਂ ਮਿਲਦੀ ਐ ਇਸ ਵੇਲੇ ਯੂਥ ਨੂੰ ਕੋਈ ਪੁੱਛ ਨਹੀਂ ਰਿਹਾ ਯੂਥ ਦੀ ਕੋਈ ਸੁਣਾਈ ਨਹੀਂ ਹੋ ਰਹੀ ਜੋ ਵੀ ਕਰ ਰਹੇ ਨੇ ਯੂਥ ਨੂੰ ਨੇ ਬਿਲਕੁਲ ਨਹੀਂ ਪੁੱਛ ਰਿਹਾ ਸਾਡੀ ਪਾਰਟੀ ਚ ਪਹਿਲਾਂ ਵੀ ਯੂਥ ਦੀ ਪੂਰੀ ਪੁੱਛਕਿਛ ਸੀ ਅੱਜ ਵੀ ਪੂਰੀ ਪੁੱਛਕਿਛ ਹੋਊਗੀ ਇਹ ਨਹੀਂ ਐ ਕਿ ਯੂਥ ਨੂੰ ਚੱਕ ਕੇ ਕਿ ਨਹੀਂ ਐ ਜੀ ਜਿਹੜਾ ਮਰਜ਼ੀ ਲੈ ਜਾਵੇ ਜਿੱਦਨ ਮਰਜ਼ੀ ਤੋੜ ਲਵੇ ਪਹਿਲਾਂ ਵੀ ਯੂਥ ਦੀ ਸੁਣਾਈ ਹੁੰਦੀ ਆਈ ਐ ਹੁਣ ਵੀ ਹੁੰਦੀ ਆਊਗੀ ਇਸਾ ਕਿ ਇਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਆ ਕਿ ਇਹ ਸਾਰਾ ਕੰਮ ਦੇਖੋਗੇ ਸਾਰਾ ਉਸ ਤੋਂ ਬਾਅਦ ਅ ਪਾਰਟੀ ਐਵ ਸਟਾਰ ਕਰਦੇ ਹੋਏ ਤੇ ਆਪਾਂ ਅੱਗੇ ਹੋਰ ਵਧਾਂਗੇ ਹੁਣ ਸ਼ਾਨ ਮਹਾਰਾਜ ਜੀ ਸਭ ਤੋਂ ਪਹਿਲਾਂ ਜੀ ਇੱਥੇ ਆਈ ਹੋਈ ਪ੍ਰੈਸ ਦਾ ਸਾਡੇ ਸਾਥੀਆਂ ਦਾ ਸਾਰੇ ਦਾ ਜੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਕ ਸ਼ਾਰਟ ਮੈਸੇਜ ਦੇ ਇੱਥੇ ਪਹੁੰਚੇ ਹੈ ਜੀ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇੱਕ ਹਾਂਡਾ ਹੀ ਵਰਗੇ ਬੰਦੇ ਨੇ ਕਿ ਮੈਨੂੰ ਸੋਚਿਆ ਕਿ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਇੱਥੇ ਲਗਾਇਆ ਜਾਵੇ ਜੀ ਮਤਲਬ ਕਿ ਬਹੁਤ ਹੀ ਵਧੀਆ ਸੋਚਦੇ ਇਹ ਬੰਦੇ ਆ ਜੀ ਮਤਲਬ ਅਗਰ ਅੱਧੀ ਰਾਤ ਨੂੰ ਵੀ ਆਵਾਜ਼ ਮਾਰਦੇ ਆ ਜੀ ਅੱਧੀ ਰਾਤ ਨੂੰ ਹੀ ਹਾਜ਼ਰ ਹੁੰਦੇ ਆ ਜੀ ਮਤਲਬ ਕਿ ਇਹੀ ਆਪਣੇ ਕਾਰੋਬਾਰ ਸਭ ਛੱਡ ਕੇ ਅ ਸਾਡਾ ਜੋ ਸੋਚ ਕੇ ਭਾਈ ਨੇ ਜੋ ਜ਼ਿੰਮੇਵਾਰੀ ਸਾਨ ਲਗਾਉਗੇ ਜੀ ਉਹਨੂੰ ਆਪਾਂ ਤਨਮਨ ਤੋਂ ਨਿਭਾਵਾਂਗੇ ਨਸ਼ਿਆ ਦੇ ਬਰਖਲਾਵ ਜਾਵਾਂਗੇ ਜੀ ਆਪਾਂ گاਉਂ ਰੱਖਿਆ ਕਰਾਂਗੇ ਜੀ ਆਪਾਂ ਗਰੀਬਾਂ ਦੀ ਮਦਦ ਕਰਾਂਗੇ ਕਿਸੇ ਨਾ ਵੀ ਕਿਤੇ ਵੀ ਤੱਕਾ ਹੁੰਦਾ ਜੀ ਉਹਦੀ ਪੂਰੀ ਆਪਾਂ ਆਵਾਜ਼ ਚੱਕਾਂਗੇ ਜੀ ਉੱਥੇ ਤੇ ਇਹਨਾਂ ਸਭ ਕਹਿੰਦੇ ਇਹ ਹੈ ਕਿ ਸਾਰੇ ਜਣੇ ਸਾਡੇ ਨਾਲ ਸਹਿਯੋਗ ਨਾਲ ਚੱਲਣ ਜੀ ਸਾਰੇ ਆਪਾਂ ਇਕੱਠੇ ਹੋ ਕੇ ਚੱਲੀਏ ਜੀ ਇਹੀ ਬਸ ਮੇਰਾ ਵਿਚਾਰ ਹੈ ਪੀਰ ਬਣਾਂਗੇ ਤੇ ਵੀ ਆਪਾਂ ਇਹ ਨਿਯੁਕਤੀ ਅੱਗੇ ਕਹਾ ਕਰਾਂਗੇ ਬਿਲਕੁਲ ਜੀ ਇਹਦੇ ਵਿੱਚ ਅਸੀਂ ਅਗੇ ਆਉਣਲੇ ਟਾਈਮ ਦੇ ਵਿੱਚ ਆਪਾਂ ਐਂਬੂਲੈਂਸ ਈ ਰਿਕਸ਼ਾ ਐਂਬੂਲੈਂਸ ਵੀ ਚਲਾਵਾਂਗੇ ਜਿਹਦੇ ਵਿੱਚ ਕੀ ਹੈ ਸਾਡੇ ਜਿਹੜੇ ਬਜ਼ੁਰਗਾਂ ਮਾਤਾ ਮੁੱਲਿਆਂ ਚੋਂ ਨਹੀਂ ਉੱਠ ਕੇ ਜਾ ਸਕਦੇ ਜੀ ਜਾਂ ਜਿਨ੍ਹਾਂ ਦੇ ਕੋਈ ਘਰ ਚ ਨਹੀਂ ਹੈਗਾ ਅਸੀਂ ਘਰ-ਘਰ ਐਂਬੂਲੈਂਸ ਚਲਾਵਾਂਗੇ ਛੋਟੀਆਂ ਜੀ ਜਿਹਦੇ ਵਿੱਚ ਸਿਵਲ ਹਸਪਤਾਲ ਪੰਚਾਇਤ ਜਾ ਕੋਣਾਂ ਤੋਂ ਮੈਡੀਕਲ ਕੈਂਪ ਲਵਾਵਾਂਗੇ ਜੀ ਪਿੰਡਾਂ ਦੇ ਵਿੱਚ ਜਾ ਕੇ ক্রিকেট ਟੂਰਨਾਮੈਂਟ ਕਰਾਵਾਂਗੇ ਕਬੱਡੀ ਦੇ ਮੈਚ ਕਰਾਵਾਂਗੇ ਔਰ ਪੁਲਸ ਅਫਸਰਾਂ ਦਾ ਪੂਰਾ ਸਹਿਯੋਗ ਕਰਾਂਗੇ ਨਸ਼ੇ ਦੇ ਬਰਖਲਾ ਜਿਹੜੇ ਕੋਈ ਕਦਾਂ ਹੋਈ ਸਕੇ ਇਹਦੇ ਲਈ ਕੋਈ ਆਫਿਸ ਆਪਣਾ ਜਾਂ ਕੋਈ ਹੈਲਪਲਾਈਨ ਨੰਬਰ ਕੋਈ ਜਾਰੀ ਕਰੋਗੇ ਕੋਈ ਹਾਂਜੀ ਬਿਲਕੁਲ ਕਰਾਂਗੇ ਜੀ ਆਫਿਸ ਹੈਲਪਲਾਈਨ ਨੰਬਰ ਵੀ ਜਾਰੀ ਕਰਾਂਗੇ ਬੜੀ ਜਲਦੀ ਅਸੀਂ ਆਫਿਸ